ਪਤਨੀ ਨਾਲ ਹੋਏ ਕਲੇਸ਼ ਤੋਂ ਬਾਅਦ ਵਿਅਕਤੀ ਦੇ ਵੱਲੋਂ ਆਪਣੇ ਘਰ ਨੂੰ ਅੱਗ ਲਗਾ ਕੇ ਫੂਕ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਮਹਿਲਾ ਦੇ ਵੱਲੋਂ ਆਪਣੇ ਪਿਓ ਨੂੰ ਰੋਟੀ ਦਿੱਤੀ ਗਈ ਸੀ ਅਤੇ ਇਸੇ ਤੋਂ ਤੈਸ਼ ਵਿੱਚ ਆਏ ਵਿਅਕਤੀ ਦੇ ਵੱਲੋਂ ਪਹਿਲਾਂ ਤਾਂ ਆਪਣੀ ਘਰਵਾਲੀ ਦੇ ਨਾਲ ਗੁੱਸੇ ਦੇ ਵਿੱਚ ਖਹਿਬੜਿਆ ਜਾਂਦਾ ਹੈ, ਬਹਿਸ ਹੁੰਦੀ ਹੈ ਅਤੇ ਜਿਸ ਤੋਂ ਬਾਅਦ ਪਤਨੀ ਆਪਣੇ ਦੋ ਬੱਚੇ ਲੈ ਕੇ ਘਰ ਤੋਂ ਬਾਹਰ ਚਲੀ ਜਾਂਦੀ ਹੈ ਅਤੇ ਇੰਨੇ ਦੇ ਵਿੱਚ ਹੀ ਸ਼ਖਸ ਦੇ ਵੱਲੋਂ ਘਰ ਦੇ ਵਿੱਚ ਰੱਖੇ ਹੋਏ ਡੀਜ਼ਲ ਨੂੰ ਘਰ ਦੇ ਵਿੱਚ ਛਿੜਕ ਕੇ ਅੱਗ ਲਗਾ ਦਿੱਤੀ ਜਾਂਦੀ ਹੈ ਅਤੇ ਦੇਖਦਿਆਂ ਹੀ ਦੇਖਦਿਆਂ ਪੂਰਾ ਭਾਂਬੜ ਮਚ ਜਾਂਦਾ ਹੈ ਅਤੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਸੋ ਬਠਿੰਡਾ ਦੇ ਜਨਤਾ ਨਗਰ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਅਤੇ ਜਾਣਕਾਰੀ ਮਿਲੀ ਹੈ ਕਿ ਜਿਸ ਘਰ ਦੇ ਕਮਰੇ ਨੂੰ ਅੱਗ ਲਗਾਈ ਗਈ ਹੈ, ਉੱਥੇ ਇੱਕ ਬਜ਼ੁਰਗ ਵੀ ਮੌਜੂਦ ਸੀ, ਜਿਸ ਨੂੰ ਸਥਾਨਕ ਲੋਕਾਂ ਦੇ ਵੱਲੋਂ ਸਮਾਂ ਰਹਿੰਦਿਆਂ ਬਾਹਰ ਕੱਢ ਲਿਆ ਗਿਆ ਅਤੇ ਸਮਾਂ ਰਹਿੰਦਿਆਂ ਹੋਇਆਂ ਉਕਤ ਵਿਅਕਤੀ ਦੀ ਜਾਨ ਨੂੰ ਬਚਾ ਲਿਆ ਗਿਆ, ਪਰ ਉਹਨੇ ਨੂੰ ਜਿਹੜਾ ਕਿ ਸਾਰਾ ਸਮਾਨ ਜਿਹੜਾ ਘਰ ਦੇ ਵਿੱਚ ਪਿਆ ਹੁੰਦਾ ਹੈ, ਉਹ ਸੜ ਕੇ ਸਵਾਹ ਹੋ ਜਾਂਦਾ ਹੈ। ਪੀੜਤ ਮਹਿਲਾ ਨੇ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਹੈ ਕਿ ਉਸਦੇ ਪਿਤਾ ਦੀ ਤਬੀਅਤ ਕਾਫੀ ਦਿਨਾਂ ਤੋਂ ਖਰਾਬ ਚੱਲ ਰਹੀ ਸੀ ਅਤੇ ਉਸਦੇ ਭਰਾ ਦੇ ਵੱਲੋਂ ਉਸ ਦੀ ਦੇਖਭਾਲ ਨਹੀਂ ਸੀ ਕੀਤੀ ਜਾ ਰਹੀ, ਜਿਸ ਕਰਕੇ ਉਹ ਆਪਣੇ ਪਿਤਾ ਨੂੰ ਆਪਣੇ ਕੋਲ ਲੈ ਆਈ, ਜਿੱਥੇ ਕਿ ਉਸ ਦੀ ਸੇਵਾ ਕਰ ਰਹੀ ਸੀ ਕਿ ਇਹ ਗੱਲ ਉਸਦੇ ਪਤੀ ਨੂੰ ਰਾਸ ਨਾ ਆਈ, ਉਹ ਨਿਤ ਕਲੇਸ਼ ਕਰਨ ਲੱਗਿਆ ਤੇ ਅੱਜ ਵੀ ਜਦੋਂ ਉਸਨੇ ਆਪਣੇ ਪਿਤਾ ਨੂੰ ਰੋਟੀ ਦੇਣ ਦੀ ਕੋਸ਼ਿਸ਼ ਕੀਤੀ ਤਾਂ ਭੜਕੇ ਵਿਅਕਤੀ ਦੇ ਵੱਲੋਂ ਪਹਿਲਾਂ ਤਾਂ ਚੰਗੀ ਜਿਹੜੀ ਕਿ ਹੈਗੀ ਆ ਬਹਿਸ ਕੀਤੀ ਜਾਂਦੀ ਹੈ ਮਹਿਲਾ ਦੇ ਨਾਲ ਅਤੇ ਫਿਰ ਇੰਨੇ ਨੂੰ ਜਿਹੜੀ ਕਿ ਮਹਿਲਾ ਹੈ ਆਪਣੇ ਦੋ ਬੱਚੇ ਲੈ ਕੇ ਬਾਹਰ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਸ਼ਖਸ ਦੇ ਵੱਲੋਂ ਘਰ ਦੇ ਵਿੱਚ ਪਏ ਹੋਏ ਡੀਜ਼ਲ ਦੇ ਡਰਮਾਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ ਹੈ ਅਤੇ ਫਿਰ ਅੱਗ ਲਗਾ ਦਿੱਤੀ ਜਾਂਦੀ ਹੈ। ਜਾਣਕਾਰੀ ਮਿਲੀ ਹੈ ਕਿ ਉਕਤ ਮਹਿਲਾ ਦੇ ਵੱਲੋਂ ਇਸ ਵਿਅਕਤੀ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਗਿਆ ਸੀ।
ਉਹ ਜੀ ਮੈਂ 4 ਦਿਨਾਂ ਵਾਸਤੇ ਲੈ ਕੇ ਆਈ ਸੀ ਮੇਰੇ ਡੈਡੀ ਨੂੰ। ਕਹਿੰਦਾ ਮੈਂ ਰੋਟੀ ਸ਼ਰਾਬ ਕੁਛ ਨਹੀਂ ਦਿੰਦਾ ਡੈਡੀ ਮੇਰਾ, ਥੋੜੀ ਜਿਹੀ ਦਾਰੂ ਪੀਂਦਾ ਸੀ। ਕਹਿੰਦਾ ਮੈਂ ਨਹੀਂ ਰੱਖਦਾ ਇਹਨੂੰ। ਮੈਂ ਕਿਹਾ ਤੂੰ ਨਾ ਰੱਖ, ਮੈਂ ਆਪਦਾ ਕੰਮ ਕਰਕੇ ਮੇਰਾ ਪਿਓ ਨੂੰ ਰੋਟੀ ਦੇ ਦੂੰਗੀ। ਕਹਿੰਦਾ ਤੂੰ ਇਹੀ ਚਾਹੁੰਦੀ ਆ ਨਾ, ਕਹਿੰਦਾ ਮੈਂ ਪੈਟਰੋਲ ਪਾ ਕੇ ਅੱਗ ਲਾ ਦੂੰਗਾ। ਮੈਂ ਕਿਹਾ ਚੱਲ ਗੁੱਸੇ 'ਚ ਬੋਲਦਾ, ਮੈਂ ਚੁੱਪ ਕਰਕੇ ਗੁੱਸੇ 'ਚ ਬਾਹਰ ਨੂੰ ਆ ਗਈ। ਦੋਨੇ ਬੱਚੇ ਜਾ ਕੇ ਇੰਨੇ 'ਚ ਹੀ ਪਾ ਕੇ ਅੱਗ ਲਾਤੀ ਉਹਨੇ। ਆਹ ਗੱਲ ਜੀ ਵੀਰੇ।
ਤੁਹਾਡੇ ਜਿਹੜੇ ਫਾਦਰ ਸੀਗੇ, ਉਹ ਅੰਦਰ ਹੀ ਰਹਿ ਗਏ?
ਹਾਂਜੀ, ਉਹ ਅੰਦਰ ਰਹਿ ਗਿਆ, ਪਬਲਿਕ ਨੇ ਕੱਢੇ ਬਾਹਰ ਉਹਨੂੰ।
ਇਹ ਬੱਚੇ ਕਿੱਥੇ ਸੀਗੇ?
ਇਹ ਬੱਚੇ ਮੈਂ ਬਾਹਰ ਲੈ ਆਈ ਸੀ ਵੀਰੇ, ਉਹ ਪ੍ਰੈਸ ਵਾਲੇ ਕੋਲੇ ਖੜ ਗਈ ਸੀ, ਜਵਾਕ ਲੈ ਕੇ ਬਾਹਰ ਨਿਕਲ ਆਈ ਸੀ। ਵਿਚਾਰਿਆਂ ਦੇ ਪਜਾਮੀਆਂ ਵੀ ਨਹੀਂ ਪਾਈਆਂ।
ਇਹ ਅੰਦਰ ਜਿਹੜੇ ਡਰਮ ਪਏ ਨੇ, ਕਾਹਦੇ ਡਰਮ ਨੇ?
ਇਹ ਡੀਜ਼ਲ ਦੇ ਹੀ ਆ ਜੀ। ਮਕਾਨ ਮਾਲਕ 2500 ਰੁਪਏ ਕਿਰਾਏ ਤੇ ਰਹਿੰਦੀ ਸੀ ਜੀ ਮੈਂ ਰੈਂਟ ਤੇ। ਸਾਰਾ ਸਮਾਨ ਮੱਚ ਗਿਆ।
ਕਿਹਦਾ ਸੀਗਾ ਇਹ?
ਇਹ ਮਕਾਨ ਮਾਲਕਾਂ ਦਾ ਜੀ ਸੀ।
ਤੇ ਮਕਾਨ ਮਾਲਕ ਇਹ ਡੀਜ਼ਲ ਕਿੱਥੋਂ ਲਿਆਉਂਦੇ ਸੀਗੇ?
ਇਹ ਪਤਾ ਨਹੀਂ ਜੀ ਮੈਨੂੰ ਤਾਂ ਕਿੱਥੋਂ ਆਂਦਾ ਸੀ।
ਕਰਦੇ ਮਕਾਨ ਮਾਲਕ?
ਉਹ ਟੈਂਕੀਆਂ ਭਰਦੇ ਸੀ ਜੀ ਪਾਣੀ ਵਾਲੀਆਂ ਗਾਂ, ਜਿਵੇਂ ਦਿਹਾੜੀਆਂ ਦਿਹੂੜੀਆਂ ਤੇ ਕੰਮ ਚੱਲਦਾ ਜੀ, ਉਹਨਾਂ ਨੂੰ ਦੇ ਕੇ ਆਂਦੇ ਸੀ। ਹਾਂਜੀ, ਇਹਨਾਂ ਦਾ ਆਹ ਕੰਮ ਸੀ ਟੈਂਕੀਆਂ ਦਾ ਵੀਰੇ।
ਨਾਮ ਹੈ ਮਕਾਨ ਮਾਲਕ?
ਮਕਾਨ ਮਾਲਕ ਦਾ ਨਾਂ ਨਹੀਂ ਜਾਣਦੀ ਜੀ, ਮੈਨੂੰ ਤਾਂ 1.5-2 ਸਾਲ ਹੋਇਆ ਰਹਿੰਦੀ ਨੂੰ।
ਉਧਰ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਭੜਥੂ ਪੈ ਜਾਂਦਾ ਹੈ। ਆਸ-ਪਾਸ ਦੇ ਲੋਕ ਇਕੱਠੇ ਹੁੰਦੇ ਨੇ ਅਤੇ ਮੌਕੇ ਤੇ ਜਿਹੜਾ ਕੀ ਹੈਗਾ ਆ ਕਾਫੀ ਜ਼ਿਆਦਾ ਮਾਹੌਲ ਦਹਿਸ਼ਤ ਭਰਿਆ ਬਣ ਜਾਂਦਾ ਹੈ। ਕਿਵੇਂ ਇਹ ਜਿਹੜੀ ਕਿ ਮਹਿਲਾ ਹੈਗੀ ਕੀਰਨੇ ਪਾ ਰਹੀ ਹੈ ਅਤੇ ਆਪਣੇ ਪਤੀ ਦੇ ਖਿਲਾਫ ਹੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈਗੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਹਨਾਂ ਮੀਆਂ ਬੀਬੀ ਦੇ ਵਿੱਚ ਅਕਸਰ ਹੀ ਅਣਬਣ ਜਿਹੜੀ ਰਹਿੰਦੀ ਸੀਗੀ ਅਤੇ ਅੱਜ ਤਾਂ ਜਿਹੜੀ ਹੱਦ ਹੀ ਹੋ ਗਈ ਹੈ ਕਿ ਘਰ ਨੂੰ ਫੂਕ ਕੇ ਰੱਖ ਦਿੱਤਾ ਗਿਆ ਹੈ।
ਹੁਣ ਇੱਥੇ ਜਦੋਂ ਹਮ ਆ ਰਹੇ ਸੀਗੇ, ਹੁਣ ਘਰੋਂ ਜਾ ਰਹੇ ਸੀਗੇ, ਮਤਲਬ ਕੰਮ ਸੇ ਥੋੜਾ ਥੋੜਾ ਮਾੜਾ ਜਾ, ਤੋ ਇੱਥੇ ਦੇਖਿਆ ਆਗ ਲੱਗੀ ਪਈ ਹੈ। ਇੱਥੇ ਮਤਲਬ ਖਾਲੀ ਪਾਣੀ ਪੂਣੀ ਡਾਲ ਰਹੇ ਸੀਗੇ, ਤੋ ਅਸੀਂ ਆਏ ਫਟਾਫਟ, ਵਿੰਡੋ ਤੋੜੀ, ਹੁਣ ਡਾਂਗੇ ਨਾਲ ਉੱਥੇ ਡਾਂਗਾ ਵੀ ਪਿਆ ਹੈਗਾ, ਤੋ ਅਸੀਂ ਫਟਾਫਟ ਹੁਣ ਬਹੁਤ ਠੰਡੀ ਕਰਦੀ ਸੀਗੀ, ਬਹੁਤ ਆਗ ਲੱਗੀ ਪਈ ਸੀਗੀ ਇੱਥੇ ਜਦੋਂ ਅਸੀਂ ਆਏ ਸੀਗੇ।
ਮੈਂ ਬੰਦਾ ਨਾ ਜੇਲ੍ਹ 'ਚ ਰਖਾਉਂਗੀ,
ਕੀ ਪਿਆ ਕੀ ਅੰਦਰ?
ਅੰਦਰ ਤੋਂ ਡੀਜ਼ਲ ਡੂਜ਼ਲ ਹੀ ਪਿਆ ਸਾਰਾ ਕੁਝ।
ਮੈਂ ਬੰਦਾ ਕੱਢਣਗੇ ਇਹਨੂੰ ਸਿੱਧੀ 25-20 ਸਾਲ ਦੀ ਸਜ਼ਾ ਹੋਣੀ ਚਾਹੀਦੀ
ਕੀ ਇਲੀਗਲ ਡੀਜ਼ਲ ਪਿਆ?
ਇਹ ਤੋਂ ਹੁਣ ਜਦੋਂ ਆਏ ਸੀਗੇ, ਇੱਥੇ ਭੀੜ ਹੀ ਲੱਗੀ ਪਈ ਸੀਗੀ।
ਆ।
ਹੁਣ ਪਾਣੀ, ਹਾਂਜੀ, ਨਾ ਨਾ, ਬੰਦਾ ਤਾਂ ਉੱਥੇ ਸੀਗਾ, ਅਸੀਂ ਸਾਰੇ ਕੱਢੇ ਸੀਗੇ ਬਾਹਰ।
ਕੋਈ ਬੰਦਾ ਵੀ ਸੀ ਅੰਦਰ? ਬੰਦਾ ਵੀ ਸੀ ਅੰਦਰ ਕੋਈ ਕੱਢਿਆ? ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਮੋਹਨ ਲਾਲ, ਪਾਣੀ ਟੈਂਕਰ ਪਾਏ ਇੱਥੇ ਮੇਰੇ।
ਅੱਛਾ ਜੀ, ਇੱਥੇ ਕੀ ਘਟਨਾ ਕੀ ਹੋਈ ਹੈ ਔਰ ਇਹ ਤੁਹਾਡਾ ਮਕਾਨ ਸੀ?
ਕਰਨੇ ਕਿਰਾਏਦਾਰ ਬੈਠੇ ਨੇ, ਪਤਾ ਨੀ ਲੜਾਈ ਹੋਈ।
ਜੀ, ਫਿਰ?
ਫਿਰ ਮੈਂ ਤਾਂ ਹੁਣ ਪਤਾ ਲੱਗਾ ਆ ਗਿਆ ਮੈਂ।
ਅੱਛਾ, ਕਿੰਨੇ ਕੁ ਵਜੇ ਫੋਨ ਮਿਲਿਆ ਤੁਹਾਨੂੰ ਆਇਆ?
ਮੈਨੂੰ 10 ਮਿੰਟ ਪਹਿਲਾਂ ਫੋਨ ਮਿਲਿਆ ਜੀ।
ਅੱਛਾ, ਤੇ ਇੱਥੇ ਜਿਹੜੇ ਆਹ ਡਰਮ ਪਏ ਵੇ ਸੀਗੇ, ਕਾਹਦੇ ਡਰਮ ਸੀਗੇ?
ਇਹ ਖਾਲੀ ਡਰਮ ਆ ਜੀ।
ਇਹ ਕਹਿੰਦੇ ਵੀ ਡੀਜ਼ਲ ਦੇ ਭਰੇ ਹੋਏ ਆ ਡਰਮ ਜੇ।
ਕੋਈ ਕਹਿੰਦੇ ਖਾਲੀ ਡਰਮ ਹੈ।
ਖਾਲੀ ਡਰਮਾਂ ਨੂੰ ਅੱਗ ਤਾਂ ਲੱਗਦੀ ਨਹੀਂ ਗੀ, ਇਹ ਤਾਂ ਭਰੇ ਹੋਏ ਸੀ ਤਾਂ ਕਿੰਨਾ ਦੋ ਗੱਡੀਆਂ ਨਾਲ ਅੱਗ ਬੁਝੀ ਹੈ।
ਖਾਲੀ ਡਰਮ ਆ ਜੀ, ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ ਡਰਮ,
ਤੇ ਇਹ ਡਰਮ ਕਾਹਦੇ ਭਰੇ ਹੋਏ ਸੀਗੇ? ਉਹ ਕਾਹਦੇ
ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ।
ਵਾਸਤੇ ਰੱਖਦੇ ਸੀ ਡਰਮ ਖਾਲੀ?
ਇਹ ਖਾਲੀ ਡਰਮ ਵੈਸੇ ਰੱਖੇ ਸੀਗੇ, ਖਾਲੀ ਡਰਮ ਹੈ, ਕੋਈ ਡੀਜ਼ਲ ਨਹੀਂ, ਖਾਲੀ ਡਰਮ ਸੀ।
ਡੀਜ਼ਲ ਦੇ ਨਹੀਂ ਸੀਗੇ? ਡੀਜ਼ਲ ਦੇ ਨਹੀਂ ਸੀ?
ਉਧਰ ਘਟਨਾ ਦੇ ਬਾਰੇ ਜਾਣਕਾਰੀ ਮਿਲਦਿਆਂ ਹੀ ਫਾਇਰ ਬ੍ਰਿਗੇਡ ਦਸਤੇ ਦੇ ਵੱਲੋਂ ਆਪਣੀ ਜਿਹੜੀ ਕਿ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਦੋ ਗੱਡੀਆਂ ਪਾਣੀ ਦੀਆਂ ਭਰ ਕੇ ਮੌਕੇ ਦੇ ਉੱਪਰ ਪਹੁੰਚੀਆਂ ਨੇ ਅਤੇ ਕਾਫੀ ਜਦੋਜਹਿਦ ਕੀਤੀ ਜਾਂਦੀ ਹੈਗੀ ਹੈ ਅੱਗ ਨੂੰ ਕਾਬੂ ਪਾਉਣ ਦੇ ਲਈ, ਕਿਉਂਕਿ ਡੀਜ਼ਲ ਛਿੜਕ ਕੇ ਜਿਹੜੀ ਕਿ ਤੇਲ ਨੂੰ ਅੱਗ ਲਗਾਈ ਗਈ ਸੀ, ਜਿਸ ਕਰਕੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਕਾਫੀ ਮੁਸ਼ੱਕਤ ਕਰਨੀ ਪਈ ਹੈ। ਪਰ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈਗਾ ਆ, ਪਰ ਜੋ ਮਾਲੀ ਨੁਕਸਾਨ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਇਹ ਜਿਹੜਾ ਕਿ ਦੋਵਾਂ ਪਤੀ ਪਤਨੀ ਦਾ ਜੋੜਾ ਹੈ, ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀ।
ਇਹ ਸਰ ਸਾਨੂੰ ਇਤਲਾਹ ਮਿਲੀ ਹੈ ਜੀ, ਮੰਨ ਲਓ ਵੀ ਜਨਤਾ ਨਗਰ ਤੇ ਗਲੀ ਨੰਬਰ 6 ਵਿੱਚ ਵੀ ਘਰ ਵਿੱਚ ਅੱਗ ਲੱਗੀ ਹੈ ਤੇ ਜਲਦੀ ਪਹੁੰਚੋ ਜੀ। ਅਸੀਂ ਆਪਣੀ ਛੋਟੇ ਫਾਇਰ ਟੈਂਡਰ ਦੇ ਨਾਲ ਆਪਣੇ ਸਟਾਫ ਦੇ ਸਮੇਤ ਮੈਂ ਇਸ ਪੁਆਇੰਟ ਤੇ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਪਈ ਸੀ। ਆਉਣ ਸਾਰ ਅਸੀਂ ਆਪਣਾ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਸਰ, ਕਿੰਨੀਆਂ ਗੱਡੀਆਂ ਫਾਇਰ ਟੈਂਡਰ ਦੀਆਂ ਆਈਆਂ
ਗੱਡੀਆਂ ਦੋ ਜੀ।
ਤੇ ਕਿਸ ਕਿਸ ਚੀਜ਼ ਨਾਲ ਅੱਗ ਲੱਗੀ ਹੈ ਇੱਥੇ?
ਇਹ ਅੱਗ ਲੱਗਣ ਦੇ ਕਾਰਨ ਸਰ ਇਸ ਟਾਈਮ ਤੋਂ ਨਹੀਂ ਪਤਾ ਲੱਗ ਸਕਿਆ ਜੀ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਜੀ।
ਡਰਮ ਦੱਸ ਰਹੇ ਨੇ ਡੀਜ਼ਲ ਦੇ ਜਾਂ ਕੋਈ ਟਾਇਰਾਂ ਟੂਰਾਂ ਨੂੰ ਦੱਸੋ।
ਡਰਮ ਸਰ ਪਿਆ ਹੈਗਾ, ਐ ਨਹੀਂ ਵੀ ਹੈ ਖਾਲੀ ਹੈ ਜੀ, ਡਰਮ ਦੇ ਅੰਦਰ ਡੀਜ਼ਲ ਹੈ ਨਹੀਂ।
ਇਹ ਉਹ ਤਾਂ ਜਿੱਥੇ ਲੱਗੀ ਸੀਗੀ।
ਉਹ ਨਾਲ ਟਾਇਰ ਪਏ ਆ, ਟਾਇਰਾਂ ਨੂੰ ਅੱਗ ਜ਼ਰੂਰ ਲੱਗੀ ਸੀ।
ਉਹ ਦੱਸਿਆ ਯਾਰ ਡੀਜ਼ਲ ਜਿਹੜੇ ਸੀਗੇ, ਇੱਕ ਪਰਿਵਾਰ ਦੇ ਦੱਸਣ ਮੁਤਾਬਕ ਕਿ ਡੀਜ਼ਲ ਦੇ ਡਰਮ ਸੀਗੇ ਇੱਥੇ ਭਰੇ ਹੋਏ, ਜਿਹਨਾਂ ਨੂੰ ਅੱਗ ਲਾਈ ਹੈ, ਉੱਥੇ ਅੱਗ ਲਾਈ ਹੈ।
ਨਹੀਂ ਸਰ, ਸਾਨੂੰ ਤਾਂ ਮੌਕੇ ਤੇ ਜੀ ਡਰਮ ਤਾਂ ਸੇਫ ਉਵੇਂ ਖਾਲੀ ਡਰਮ ਉਵੇਂ ਪਿਆ ਜੀ। ਡਰਮ ਨੂੰ ਤਾਂ ਡੀਜ਼ਲ ਨੂੰ ਅੱਗ ਨਹੀਂ ਸੀ, ਨਾਲ ਪਏ ਮਟੀਰੀਅਲ ਨੂੰ, ਟਾਇਰਾਂ ਨੂੰ ਅੱਗ ਸੀਗੀ ਜੀ।